ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਪੁੱਤਰ ਬਾਬਾ ਸ੍ਰੀ ਚੰਦ ਜੀ ਦੀ ਜਦੋਂ ਵੀ ਆਪ ਤਸਵੀਰ ਦੇਖਦੇ ਹੋ ਤੇ ਉੱਪਰ ਆਕਾਸ਼ ਵੱਲ ਨੂੰ ਉੱਠੀ ਹੋਈ ਬਾਂਹ ਦੀ ਤਸਵੀਰ ਦੇਖਦੇ, ਇਸ ਦਾ ਕਾਰਨ ਕੀ ਹੈ? ਕੋਈ ਕਹਿੰਦਾ ਹੈ ਬਾਬਾ ਜੀ ਨੇ ਆਪਣੀ ਬਾਂਹ ਆਕਾਸ਼ ਨਾਲ ਲਾ ਲਈ ਸੀ ਤੇ ਕੋਈ ਕਹਿੰਦਾ ਹੈ ਬਾਬਾ ਜੀ ਨੇ ਆਪਣੀ ਬਾਂਹ 20 ਮੀਲ ਦੂਰ ਕਰ ਲਈ ਸੀ। ਇਹ ਬਾਬਾ ਜੀ ਨੂੰ ਕਿਉਂ ਕਰਨਾ ਪਿਆ? ਬਾਬਾ ਸ਼੍ਰੀ ਚੰਦ ਜੀ ਨੇ ਕੋਈ ਕਰਾਮਾਤ ਦਿਖਾਈ ਸੀ? ਆਓ ਜਾਣੀਏ ਬਾਬਾ ਜੀ ਦੀ ਲੰਬੀ ਬਾਂਹ ਵਾਲੀ ਅਸਲ ਕਹਾਣੀ ਇਸ ਵੀਡੀਓ ਵਿੱਚ। ਸਾਧ ਸੰਗਤ ਜੀ, ਬੇਨਤੀ ਹੈ ਦੋਵੇਂ ਹੱਥ ਜੋੜ ਕੇ ਕਿ ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਜੋ ਆਪ ਸੰਗਤਾਂ ਨੂੰ ਨਹੀਂ ਪਤਾ, ਉਹ ਕੁਝ ਹੋਰ ਸੰਗਤਾਂ ਨੂੰ ਵੀ ਨਹੀਂ ਪਤਾ ਹੋ ਸਕਦਾ। ਇਸ ਲਈ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਬਾਬਾ ਸ਼੍ਰੀ ਚੰਦ ਜੀ ਦੀ ਜਨਮ ਸਾਖੀ ਅਨੁਸਾਰ ਜਿੱਥੇ ਟਾਹਲੀ ਸਾਹਿਬ ਗੁਰਦੁਆਰਾ ਹੈ, ਉੱਥੇ ਉਸ ਸਮੇਂ ਇੱਕ ਸੰਘਣਾ ਜੰਗਲ ਹੁੰਦਾ ਸੀ। ਉਸ ਜੰਗਲ ਵਿੱਚ ਬਹੁਤ ਸਾਰੇ ਪੇੜ, ਜਿਸ ਤਰ੍ਹਾਂ ਟਾਹਲੀ, ਕਿੱਕਰ, ਨਿੰਮ, ਪਿੱਪਲ ਆਦਿ ਬਹੁਤ ਹੀ ਸੰਘਣੇ ਪੇੜ ਹੁੰਦੇ ਸਨ। ਇਸ ਜੰਗਲ ਵਿੱਚ ਬਹੁਤ ਜੰਗਲੀ ਜਾਨਵਰ, ਜਿਸ ਤਰ੍ਹਾਂ ਸੂਰ, ਬਘਿਆੜ, ਸ਼ੇਰ ਅਤੇ ਹੋਰ ਕਈ ਖਤਰਨਾਕ ਜਾਨਵਰ ਰਹਿੰਦੇ ਸਨ। ਆਸ-ਪਾਸ ਦੇ ਲੋਕ ਇਸ ਜੰਗਲ ਦੇ ਨੇੜੇ ਵੀ ਨਹੀਂ ਸੀ ਆਉਂਦੇ। ਰਾਤ ਦੀ ਗੱਲ ਤਾਂ ਦੂਰ, ਉਹ ਦਿਨੇ ਵੀ ਨਹੀਂ ਸੀ ਆਉਂਦੇ, ਕਿਉਂਕਿ ਜੰਗਲੀ ਜਾਨਵਰ ਉਹਨਾਂ ਤੇ ਹਮਲਾ ਕਰ ਦਿੰਦੇ ਸੀ ਅਤੇ ਆਸ-ਪਾਸ ਦੀਆਂ ਕਿਸਾਨਾਂ ਦੀਆਂ ਫਸਲਾਂ ਖਰਾਬ ਕਰਦੇ ਸਨ। ਉਸ ਤੋਂ ਬਾਅਦ ਤੰਗ ਆ ਕੇ ਜਾਨਵਰਾਂ ਨੂੰ ਮਾਰ ਦਿੱਤਾ ਜਾਂਦਾ ਸੀ। ਇਸ ਗੱਲ ਦਾ ਜਦੋਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਛੋਟੇ ਪੁੱਤਰ ਸ੍ਰੀ ਲਖਮੀ ਚੰਦ ਜੀ ਨੂੰ ਪਤਾ ਲੱਗਾ ਤੇ ਉਹ ਇਸ ਜਗ੍ਹਾ ਤੇ ਆ ਗਏ। ਉੱਥੇ ਉਹਨਾਂ ਨੇ ਆਦਮਖੋਰ ਜਾਨਵਰਾਂ ਦਾ ਸ਼ਿਕਾਰ ਕੀਤਾ, ਪਰ ਇਸ ਤੋਂ ਪਹਿਲੇ ਉਹਨਾਂ ਨੇ ਆਪਣੇ ਵੱਡੇ ਭਰਾ ਬਾਬਾ ਸ਼੍ਰੀ ਚੰਦ ਜੀ ਤੋਂ ਆਗਿਆ ਲੈਣੀ ਜ਼ਰੂਰੀ ਸਮਝੀ। ਨਾਲ ਹੀ ਬਾਬਾ ਲਖਮੀ ਦਾਸ ਜੀ ਦੇ ਨਾਲ ਜੰਗਲ ਦੇ ਆਸ-ਪਾਸ ਦੇ ਲੋਕ ਵੀ ਚੱਲਣ ਲੱਗੇ। ਬਾਬਾ ਸ਼੍ਰੀ ਚੰਦ ਜੀ ਨੇ ਆਪਣੇ ਛੋਟੇ ਭਰਾ ਬਾਬਾ ਲਖਮੀ ਚੰਦ ਜੀ ਨੂੰ ਸ਼ਿਕਾਰ ਖੇਡਣ ਦੀ ਆਗਿਆ ਦੇ ਦਿੱਤੀ, ਪਰ ਇੱਕ ਸ਼ਰਤ ਨਾਲ ਰੱਖੀ ਕਿ ਉਹ ਸ਼ਿਕਾਰ ਸਿਰਫ ਆਦਮਖੋਰ ਜਾਨਵਰਾਂ ਦਾ ਕਰਨਗੇ, ਜਿਹੜੇ ਕਿਸਾਨਾਂ ਦਾ ਨੁਕਸਾਨ ਕਰਦੇ ਹਨ ਜਾਂ ਬੰਦਿਆਂ ਤੇ ਹਮਲਾ ਕਰਦੇ ਹਨ। ਉਹਨਾਂ ਜਾਨਵਰਾਂ ਦਾ ਸ਼ਿਕਾਰ ਬਿਲਕੁਲ ਨਹੀਂ ਕਰਨਗੇ ਜੋ ਬੇਕਸੂਰ ਹਨ। ਹੁਣ ਬਾਬਾ ਲਖਮੀ ਦਾਸ ਜੀ ਇਸ ਜਗ੍ਹਾ ਤੇ ਕਈ ਵਾਰ ਸ਼ਿਕਾਰ ਖੇਡਣ ਆਉਂਦੇ ਰਹੇ ਅਤੇ ਆਦਮਖੋਰ ਜਾਨਵਰਾਂ ਦਾ ਸ਼ਿਕਾਰ ਕਰਦੇ ਰਹੇ। ਇੱਕ ਦਿਨ ਅਚਾਨਕ ਕੀ ਵਾਪਰਦਾ ਹੈ ਸ਼੍ਰੀ ਲਖਮੀ ਚੰਦ ਜੀ ਦੇ ਨਾਲ ਜਿਹੜੇ ਦੂਸਰੇ ਸ਼ਿਕਾਰੀ ਸਨ, ਉਹਨਾਂ ਕੋਲੋਂ ਬੇਕਸੂਰ ਜਾਨਵਰਾਂ ਦਾ ਸ਼ਿਕਾਰ ਹੋ ਜਾਂਦਾ ਹੈ, ਤੀਰ ਲੱਗ ਜਾਂਦੇ ਹਨ। ਕਈ ਖਰਗੋਸ਼, ਕਈ ਹਿਰਨ ਮਾਰੇ ਜਾਂਦੇ ਹਨ। ਜਦੋਂ ਉਹ ਨਾਲ ਦੇ ਸ਼ਿਕਾਰੀ ਜਾਨਵਰਾਂ ਨੂੰ ਚੁੱਕ ਕੇ ਲੈ ਕੇ ਜਾ ਰਹੇ ਹੁੰਦੇ ਹਨ ਤੇ ਰਸਤੇ ਵਿੱਚ ਉਹਨਾਂ ਨੂੰ ਬਾਬਾ ਸ਼੍ਰੀ ਚੰਦ ਜੀ ਮਿਲ ਜਾਂਦੇ ਹਨ। ਉਹ ਕਿੰਨੇ ਦਿਨਾਂ ਦੀ ਤਪੱਸਿਆ ਤੋਂ ਬਾਅਦ ਸਮਾਧੀ ਤੋਂ ਬਾਹਰ ਆਏ ਸਨ। ਜਦੋਂ ਸ਼ਿਕਾਰੀਆਂ ਦੇ ਨਾਲ ਬਾਬਾ ਲਖਮੀ ਦਾਸ ਜੀ ਅੱਗੇ ਆਏ ਤੇ ਸ਼੍ਰੀ ਚੰਦ ਜੀ ਨੂੰ ਨਮਸਕਾਰ ਕੀਤੀ ਤੇ ਸ਼ਿਕਾਰੀਆਂ ਦੇ ਹੱਥਾਂ ਵਿੱਚ ਹਿਰਨ, ਖਰਗੋਸ਼ ਅਤੇ ਕਈ ਹੋਰ ਜਾਨਵਰ ਦੇਖੇ। ਬਾਬਾ ਸ਼੍ਰੀ ਚੰਦ ਜੀ ਇਹ ਸਭ ਵੇਖ ਕੇ ਵਿਰਾਗਮਈ ਹੋ ਗਏ। ਉਹਨਾਂ ਨੇ ਭਰੀ ਆਵਾਜ਼ ਵਿੱਚ ਕਿਹਾ, ਬਾਬਾ ਲਖਮੀ ਦਾਸ ਜੀ, ਇਹਨਾਂ ਜਾਨਵਰਾਂ ਨੂੰ ਤੁਸੀਂ ਕਿਉਂ ਮਾਰਿਆ? ਅਸੀਂ ਤੁਹਾਨੂੰ ਇਹਨਾਂ ਜਾਨਵਰਾਂ ਦਾ ਸ਼ਿਕਾਰ ਕਰਨ ਨੂੰ ਮਨ੍ਹਾ ਕੀਤਾ ਸੀ। ਇਸ ਦਾ ਹਿਸਾਬ ਗੁਰੂ ਪਿਤਾ ਅੱਗੇ ਦੇਣਾ ਪਵੇਗਾ ਅਤੇ ਇਹਨਾਂ ਜਾਨਵਰਾਂ ਦੀ ਸਜ਼ਾ ਵੀ ਤੁਹਾਨੂੰ ਭੁਗਤਣੀ ਪਵੇਗੀ। ਇਹ ਸੁਣ ਕੇ ਬਾਬਾ ਲਖਮੀ ਦਾਸ ਜੀ ਬੜੇ ਸੋਗ ਵਿੱਚ ਡੁੱਬ ਗਏ ਅਤੇ ਸੋਚਣ ਲੱਗੇ, ਮੇਰੇ ਕੋਲ ਬਹੁਤ ਵੱਡਾ ਗਲਤ ਕਰਮ ਹੋ ਗਿਆ ਹੈ। ਬਾਬਾ ਲਖਮੀ ਦਾਸ ਜੀ ਦੁਖੀ ਹੋ ਕੇ ਉੱਠ ਕੇ ਆਪਣੇ ਘਰ ਵੱਲ ਨੂੰ ਤੁਰ ਪਏ। ਬਾਬਾ ਲਖਮੀ ਦਾਸ ਜੀ ਉਸ ਵੇਲੇ ਵਿਆਹੇ ਹੋਏ ਸਨ ਤੇ ਜਾ ਕੇ ਆਪਣੀ ਪਤਨੀ ਨੂੰ ਸਾਰੀ ਗੱਲ ਦੱਸੀ, ਸਾਡੇ ਤੋਂ ਬੜਾ ਵੱਡਾ ਗਲਤ ਕਰਮ ਹੋ ਗਿਆ ਹੈ। ਅਸੀਂ ਆਪਣੇ ਵੱਡੇ ਭਰਾ ਦੀ ਆਗਿਆ ਦਾ ਪਾਲਨ ਨਹੀਂ ਕਰ ਸਕੇ। ਹੁਣ ਸਾਨੂੰ ਇਸ ਦਾ ਲੇਖਾ ਦੇਣਾ ਪਵੇਗਾ। ਬਾਬਾ ਜੀ ਇੰਨੇ ਵਿਰਾਗਮਈ ਹੋ ਗਏ ਕਿ ਉਹਨਾਂ ਨੇ ਆਪਣੀ ਪਤਨੀ ਤੇ ਪੁੱਤਰ ਧਰਮਚੰਦ ਨੂੰ ਇੱਕ ਘੋੜੇ ਤੇ ਬਿਠਾਇਆ। ਬਾਬਾ ਸ਼੍ਰੀ ਚੰਦ ਜੀ ਸਾਹਮਣੇ ਆਏ, ਸਿਰ ਝੁਕਾ ਕੇ ਕਹਿਣ ਲੱਗੇ, ਭਰਾ ਜੀ, ਅਸੀਂ ਤੁਹਾਡੀ ਆਗਿਆ ਦਾ ਪਾਲਨ ਨਹੀਂ ਕਰ ਸਕੇ। ਅਸੀਂ ਬੇਕਸੂਰ ਜਾਨਵਰਾਂ ਦਾ ਸ਼ਿਕਾਰ ਕੀਤਾ ਹੈ। ਹੁਣ ਤੁਹਾਡੇ ਕਹੇ ਮੁਤਾਬਿਕ ਅਸੀਂ ਆਪਣੀ ਗਲਤੀ ਦਾ ਹਿਸਾਬ ਦੇਣ ਜਾ ਰਹੇ ਹਾਂ। ਜਿਸ ਤੋਂ ਬਾਅਦ ਉਹਨਾਂ ਨੇ ਘੋੜੇ ਨੂੰ ਅੱਡੀ ਲਾਈ, ਘੋੜਾ ਸਿੱਧਾ ਆਕਾਸ਼ ਵੱਲ ਨੂੰ ਉੱਡਣ ਲੱਗ ਪਿਆ ਅਤੇ ਸੱਚਖੰਡ ਜਾ ਕੇ ਹੁਣ ਆਪਾਂ ਲੇਖਾ ਦੇਣਾ ਹੈ। ਇਹ ਵੇਖ ਕੇ ਬਾਬਾ ਸ਼੍ਰੀ ਚੰਦ ਜੀ ਵੀ ਬੇਚੈਨ ਹੋ ਗਏ। ਸੋਚਣ ਲੱਗੇ, ਮੇਰੇ ਕਹੇ ਹੋਏ ਬਚਨਾਂ ਦਾ ਇੰਨਾ ਬੁਰਾ ਮਨਾ ਲਿਆ ਹੈ। ਮੈਂ ਤੇ ਵੱਡਾ ਭਰਾ ਹੋਣ ਦੇ ਨਾਤੇ ਸਮਝਾਇਆ ਸੀ। ਬਾਬਾ ਲਖਮੀ ਦਾਸ ਜੀ ਬਚਪਨ ਤੋਂ ਹੀ ਬੜੇ ਅਣਖੀ ਸੁਭਾਅ ਵਾਲੇ ਸਨ। ਹੁਣ ਇਸ ਗੱਲ ਦਾ ਬਾਬਾ ਸ਼੍ਰੀ ਚੰਦ ਜੀ ਨੂੰ ਪਤਾ ਸੀ ਕਿ ਬਾਬਾ ਲਖਮੀ ਜੀ ਹੁਣ ਵਾਪਿਸ ਨਹੀਂ ਆਉਣਗੇ। ਉਹਨਾਂ ਨੇ ਇਹ ਪੱਕਾ ਠਾਣ ਲਿਆ ਹੈ। ਇਸ ਤੋਂ ਬਾਅਦ ਇਤਿਹਾਸ ਵਿੱਚ ਵੀ ਲਿਖਿਆ ਮਿਲਦਾ ਹੈ ਕਿ ਜਿਸ ਨੂੰ ਆਪਾਂ ਕਰਾਮਾਤ ਕਹਿੰਦੇ ਹਾਂ, ਉਹ ਬਾਬਾ ਸ਼੍ਰੀ ਚੰਦ ਜੀ ਨੇ ਆਪਣੇ ਪਿਤਾ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਯਾਦ ਕਰਦੇ ਹੋਏ ਉਹਨਾਂ ਦਾ ਨਾਮ ਜਪਦੇ ਹੋਏ, ਇੱਕ ਓੰਕਾਰ ਕਹਿੰਦੇ ਹੋਏ ਆਪਣੀ ਬਾਂਹ ਆਕਾਸ਼ ਵੱਲ ਨੂੰ ਕੀਤੀ। ਸੱਚਖੰਡ ਵੱਲ ਜਾ ਰਹੇ ਬਾਬਾ ਲਖਮੀ ਦਾਸ ਜੀ ਦੇ ਪੁੱਤਰ ਅਤੇ ਆਪਣੇ ਭਤੀਜੇ ਧਰਮਚੰਦ ਜੀ ਨੂੰ ਹੇਠਾਂ ਖਿੱਚ ਕੇ ਲੈ ਆਂਦਾ। ਇਤਿਹਾਸ ਵਿੱਚ ਦਰਜ ਹੈ ਕਿ ਉਸ ਵਕਤ ਬਾਬਾ ਲਖਮੀ ਦਾਸ ਜੀ ਆਪਣੇ ਪਰਿਵਾਰ ਨਾਲ 20 ਮੀਲ ਦੂਰ ਜਾ ਚੁੱਕੇ ਸਨ। ਬਾਬਾ ਸ਼੍ਰੀ ਚੰਦ ਜੀ ਨੇ 20 ਮੀਲ ਦੂਰੀ ਲੰਬੀ ਬਾਂਹ ਕੀਤੀ ਤੇ ਆਪਣੇ ਭਤੀਜੇ ਨੂੰ ਹੇਠਾਂ ਲੈ ਆਂਦਾ। ਬਾਬਾ ਸ਼੍ਰੀ ਚੰਦ ਜੀ ਨੇ ਇਹ ਇਸ ਲਈ ਕੀਤਾ ਕਿ ਗੁਰੂ ਨਾਨਕ ਪਾਤਸ਼ਾਹ ਜੀ ਦਾ ਅੰਸ਼ ਵੰਸ਼ ਚੱਲਦਾ ਰਹੇ। ਬਾਬਾ ਸ਼੍ਰੀ ਚੰਦ ਜੀ ਨੇ ਆਪਣੇ ਭਤੀਜੇ ਦਾ ਪਾਲਣ ਪੋਸ਼ਣ ਆਪ ਹੀ ਕੀਤਾ। ਬਾਬਾ ਸ਼੍ਰੀ ਚੰਦ ਜੀ ਦੀ ਆਕਾਸ਼ ਵੱਲ 20 ਮੀਲ ਦੂਰ ਜਾਂਦੀ ਹੋਈ ਬਾਂਹ ਦੀ ਸੱਚਾਈ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਅੱਗੇ ਸ਼ੇਅਰ ਵੱਧ ਤੋਂ ਵੱਧ ਕਰਨਾ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।